ਸਾਡੇ ਚੱਬੇਵਾਲ ਤੋਂ ਰਣਜੀਤ ਜੀ, ਤੇ ਖਾਸ ਕਰਕੇ ਦੋ ਵਿਅਕਤੀਆਂ ਦੇ ਨਾਮ ਮੈਂ ਬਾਅਦ ਵਿੱਚ ਲੈਣਾ ਚਾਹਣਾ। ਇੱਕ ਤਾਂ ਮੇਰੀ ਭੈਣ ਇੰਦੂ ਬਾਲਾ ਜੀ, ਜਿਹੜੀ ਸਾਬਕਾ ਐਮਐਲਏ ਹੈ, ਉਹਨਾਂ ਨੇ ਇਸ ਇਲਾਕੇ ਦੀ ਨੁਮਾਇੰਦਗੀ ਕਰਦੇ ਆ ਰਹੇ ਹੈ। ਔਰ ਦੂਜਾ ਮੈਂ ਅੱਜ ਜੀ ਆਇਆਂ ਕਹਿਣਾ ਚਾਹਣਾ ਔਰ ਆਪਦੇ ਇਸ ਭਰਾ ਸਾਬੀ ਨੂੰ ਵਧਾਈ ਦੇਣਾ ਚਾਹਣਾ ਕਿ ਅੱਜ ਸਾਨੂੰ ਇੰਨੀ ਵੱਡੀ ਸੰਗਤ ਦੇ ਜਿਹੜੇ ਦਰਸ਼ਨ ਕਰਾਏ ਆ, ਪ੍ਰਮਾਤਮਾ ਸਾਬੀ ਵੀਰੇ ਤੈਨੂੰ ਚੜ੍ਹਦੀ ਕਲਾ ਬਖਸ਼ੇ, ਤੰਦਰੁਸਤੀ ਬਖਸ਼ੇ ਔਰ ਤਰੱਕੀਆਂ ਬਖਸ਼ੇ। ਔਰ ਸਾਬੀ ਦੇ ਆਉਣ ਦੇ ਨਾਲ, ਔਰ ਮੈਂ ਧੰਨਵਾਦੀ ਹਾਂ ਪਾੜਾ ਜੀ ਤੁਹਾਡਾ, ਸਾਬੀ ਦੇ ਆਉਣ ਦੇ ਨਾਲ ਕਾਂਗਰਸ ਪਾਰਟੀ ਨੂੰ, ਨਾ ਕੇਵਲ ਸਾਬੀ ਦੇ ਆਉਣ ਨਾਲ, ਉਹਨਾਂ ਦੇ ਸਾਥੀਆਂ ਦੇ ਆਉਣ ਨਾਲ ਕਾਂਗਰਸ ਪਾਰਟੀ ਨੂੰ ਮੁਕੇਰੀਆਂ ਹਲਕੇ ਦੇ ਵਿੱਚ ਆਉਣ ਵਾਲੇ ਸਮੇਂ 'ਚ ਮਜ਼ਬੂਤੀ ਮਿਲੇਗੀ। ਔਰ ਅਸੀਂ ਸਾਰੇ ਕਿ ਅਸੀਂ ਪੰਜਾਬ ਦੇ ਲੋਕਾਂ ਵਾਸਤੇ, ਕਿਰਤੀ ਔਰ ਕਾਮਿਆਂ ਵਾਸਤੇ, ਪੰਜਾਬੀ ਵਾਸਤੇ ਤੇ ਪੰਜਾਬੀਅਤ ਵਾਸਤੇ ਅਗਰ ਕੋਈ ਕੁਰਬਾਨੀ ਕਰਨੀ ਪਈ, ਇਹ ਤਾਂ ਮੁੱਖ ਮੰਤਰੀ ਦੀ ਕੁਰਸੀ ਹੈ ਜਾਂ ਮੰਤਰੀ ਦੀ ਕੁਰਸੀ ਹੈ ਜਾਂ ਪ੍ਰਧਾਨਗੀ ਦੀ ਕੁਰਸੀ ਹੈ, ਸਾਰੀਆਂ ਕੁਰਸੀਆਂ ਤਿਆਗ ਕਰ ਦਿਆਂਗੇ, ਲੇਕਿਨ ਕਾਂਗਰਸ ਦਾ ਰਾਜ ਸਥਾਪਿਤ ਕਰਕੇ ਪੰਜਾਬ ਨੂੰ ਦੁਬਾਰੇ ਮੁੜ ਬਾਵਾਂ ਪੈਰਾਂ ਤੇ ਖੜਾ ਕਰਨ ਦਾ ਕੰਮ ਕਰਨਾ। ਸੋ ਤੁਸੀਂ ਵੀ ਪਿਆਰ ਤੇ ਇਤਫਾਕ ਬਣਾ ਕੇ ਰੱਖਣਾ ਹੈ। ਜਿਹੜੇ ਲੋਕ ਕਹਿੰਦੇ ਅੱਜ ਇੰਦੂ ਬਾਲਾ ਜੀ ਹੈ, ਸਾਬੀ ਹੈ, ਐ ਤਾਂ ਕਾਂਗਰਸ ਪਾਰਟੀ ਦੇ ਵਿੱਚ ਵੀ ਬਹੁਤ ਸਾਰੇ ਲੀਡਰ ਆ, ਲੇਕਿਨ ਹਾਈ ਕਮਾਂਡ ਨੇ ਫੈਸਲੇ ਜੋ ਕਰ ਦਿਆ ਉਹ ਸਾਰੇ ਮੰਨਦੇ। ਫੇਰ ਮੱਥੇ ਫਿਰ ਜੋ ਮੱਥੇ ਦੀਆਂ ਲਕੀਰਾਂ ਉਹ ਕੋਈ ਮਿਟਾ ਨਹੀਂ ਸਕਦਾ। ਸੋ ਤੁਹਾਡਾ ਜੀ ਆਇਆਂ ਨੂੰ, ਤੁਹਾਡਾ ਧੰਨਵਾਦ ਤੇ ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਰੱਖੇ ਸਾਬੀ ਸਾਹਿਬ। ਹੁਣ ਮੈਂ ਗੱਲ ਕਰਨੀ ਚਾਹਣਾ ਅੱਜ ਦੇ ਪੰਜਾਬ ਦੇ ਹਾਲਾਤਾਂ ਦੀ। ਮਿੱਤਰੋ, ਇਹ ਗੱਲ ਇਹ ਹੈ ਕਿ ਜਿਹੜੀ ਅਣਜਾਣ ਪੁਣੇ 'ਚ, ਮਜ਼ਾਕ ਮਜ਼ਾਕ 'ਚ ਪੰਜਾਬ ਦੇ ਲੋਕ ਬਿਨਾਂ ਸੋਚੇ ਸਮਝੇ ਤਾੜੀਆਂ ਵੀ ਮਾਰ ਦਿੰਦੇ ਐ, ਹੱਸ ਵੀ ਲੈਂਦੇ ਐ ਔਰ ਸਰਕਾਰਾਂ ਵੀ ਬਣਾ ਦਿੰਦੇ ਐ ਮਜ਼ਾਕ ਮਜ਼ਾਕ ਦੇ ਵਿੱਚ। ਬਾਨਵੇਂ ਸੀਟਾਂ ਤੁਸੀਂ ਦੇ ਨਾਲ ਆਮ ਆਦਮੀ ਪਾਰਟੀ ਦਾ ਰਾਜ ਬਣਾਤਾ, ਲੇਕਿਨ ਉਹਨਾਂ ਨੂੰ ਕਦੇ ਪੰਜਾਬ ਦੇ ਵਿਅਕਤੀਆਂ ਨੇ ਸਵਾਲ ਨਹੀਂ ਪੁੱਛਿਆ ਕਿ ਜਿਹੜੇ ਕੰਮ ਤੁਸੀਂ ਕਹੇ ਸਨ, ਜੋ ਗੱਲਾਂ ਤੁਸੀਂ ਕੀਤੀਆਂ ਸੀ, ਅੱਜ ਪੰਜਾਬ ਦਾ ਬੇਹਾਲ ਕਿਉਂ ਹੋ ਗਿਆ? ਪੰਜਾਬ ਦੀ ਸਰਕਾਰ ਬਦਲਾਵ ਦੇ ਨਾਂ ਤੇ ਆਈ ਸੀ, ਨਾ ਕਿ ਭਗਵੰਤ ਸਿੰਘ ਮਾਨ ਹਰਾਂ ਦਾ ਚਿਹਰਾ ਵੇਖ ਕੇ ਆਈ ਸੀ, ਨਾ ਕਿ ਕੇਜਰੀਵਾਲ ਸਾਹਿਬ ਸੋਹਣੇ ਵੇਖ ਕੇ ਆਈ ਸੀ। ਉਹਨਾਂ ਦੇ ਮਨ ਦੇ ਵਿੱਚ ਇੱਕ ਸੁਪਨਾ ਸੀ, ਪੰਜਾਬ ਦੀਆਂ ਮਾਵਾਂ, ਭੈਣਾਂ, ਬਜ਼ੁਰਗਾਂ ਦੇ ਮਨ ਦੇ ਵਿੱਚ, ਕਿ ਕਾਂਗਰਸ ਜਾਏਗੀ, ਅਕਾਲੀ ਦਲ ਜਾਏਗਾ, ਇੱਕ ਨਵਾਂ ਪੰਜਾਬ ਦਾ ਜਿਹੜਾ ਸੁਪਨਾ ਕੇਜਰੀਵਾਲ ਸਾਹਿਬ ਨੇ ਵਿਖਾਇਆ ਸੀ, ਸ਼ਾਇਦ ਪੰਜਾਬ ਇੱਕ ਨਵਾਂ ਬਣੇਗਾ, ਨਵੇਕਲਾ ਪੰਜਾਬ, ਜਿਸ ਪੰਜਾਬ 'ਚ ਨਸ਼ਾ ਨਹੀਂ ਹੋਏਗਾ, ਜਿਸ ਪੰਜਾਬ 'ਚ ਨੌਕਰੀਆਂ ਮਿਲਣਗੀਆਂ, ਜਿਸ ਪੰਜਾਬ ਦੇ ਵਿੱਚ ਕਤਲੇਆਮ ਨਹੀਂ ਹੋਏਗਾ, ਜਿਸ ਪੰਜਾਬ ਦੇ ਅੰਦਰ ਮਾਸਟਰਾਂ ਦੇ ਕੁੱਟ ਨਹੀਂ ਪਏਗੀ, ਜਿਸ ਪੰਜਾਬ ਦੇ ਅੰਦਰ ਕਿਸਾਨੀ ਆਤਮ ਹੱਤਿਆ ਨਹੀਂ ਕਰੇਗੀ ਔਰ ਕਿਸਾਨ ਖੁਸ਼ਹਾਲ ਹੋਏਗਾ। ਇਹ ਕਲਪਨਾਵਾਂ ਕੀਤੀਆਂ ਸਨ ਪੰਜਾਬ ਦੀਆਂ ਮਾਵਾਂ ਤੇ ਬਜ਼ੁਰਗਾਂ ਨੇ। ਅੱਜ ਉਹਨਾਂ ਸਾਰੀਆਂ ਜਿਹੜੇ ਪੰਜਾਬ ਦੇ ਲੋਕਾਂ ਦੇ ਸੁਪਨੇ ਸਨ ਝਾੜੂ ਸਰਕਾਰ ਨੂੰ ਲੈ ਕੇ, ਉਹਨਾਂ ਤੇ ਪਾਣੀ ਫੇਰ ਦਿੱਤਾ ਗਿਆ ਹੈ। ਸਾਢੇ ਚਾਰ ਲੱਖ ਕਰੋੜ ਦਾ ਕਰਜ਼ਾ ਹੋ ਗਿਆ, ਨੌਕਰੀ ਨਹੀਂ ਮਿਲੇਗੀ, ਕਿਉਂਕਿ ਨੌਕਰੀ ਦੇਣ ਵਾਸਤੇ ਪੰਜਾਬ ਦੇ ਖਜ਼ਾਨੇ 'ਚ ਪੈਸਾ ਚਾਹੀਦਾ ਹੈ। ਤੁਸੀਂ ਆਪਦੇ ਖੇਤ ਵਾਸਤੇ ਦੋ ਕਾਮੇ ਰੱਖਦੇ ਹੋ, ਜੇ ਪੈਸੇ ਵਾਧੂ ਹੋਣ ਤਾਂ ਤਿੰਨ ਕਾਮੇ ਰੱਖ ਲੈਂਦੇ ਹੋ ਕਿ ਮੈਨੂੰ ਤੰਗ ਨਾ ਹੋਣਾ ਪਵੇ, ਤੇ ਜੇ ਪੈਸੇ ਹੈ ਨਹੀਂ ਤਾਂ ਫਿਰ ਕਾਮਾ ਨਹੀਂ ਰੱਖਦੇ, ਕਹੀ ਤੇ ਪਾਣੀ ਆਪ ਹੀ ਵੱਢ ਕੇ ਆਉਣਾ ਪੈਂਦਾ ਹੈ। ਅੱਜ ਪੰਜਾਬ ਦੇ ਕੋਲੇ ਪੈਸਾ ਨਹੀਂ ਹੈ ਪੰਜਾਬ ਦੇ ਨੌਜਵਾਨਾਂ ਨੂੰ ਨੌਕਰੀਆਂ ਦੇਣ ਵਾਸਤੇ। ਹੁਣ ਕੈਨੇਡਾ ਦੇ ਵਿੱਚ ਵੀ ਕੰਮ ਨਹੀਂ ਮਿਲ ਰਿਹਾ, ਕਿੱਧਰ ਜਾਏਗਾ ਪੰਜਾਬ ਦਾ ਨੌਜਵਾਨ? ਕਿਵੇਂ ਨਸ਼ਾ ਬੰਦ ਹੋਏਗਾ? ਮੇਰੀਆਂ ਮਾਵਾਂ ਨੇ ਆਪਦੇ ਬੱਚਿਆਂ ਨੂੰ ਪੜ੍ਹਾ ਪੜ੍ਹਾ ਕੇ, ਬੀਏ ਐਮਏ ਕਰਾ ਕੇ ਅੱਜ ਉਹ ਸੜਕਾਂ ਤੇ ਯੱਬਦੇ ਫਿਰਦੇ ਆ, ਉਹਨਾਂ ਨੂੰ ਕੋਈ ਨੌਕਰੀ ਦੇਣ ਲਈ ਤਿਆਰ ਨਹੀਂ, ਨਾ ਉਹਨਾਂ ਤੋਂ ਦਿਹਾੜੀ ਹੁੰਦੀ ਹੈ, ਨੌਕਰੀ ਮਿਲਦੀ ਨਹੀਂ। ਇਸ ਕਰਕੇ ਉਹ ਨਸ਼ੇ ਦਾ ਸੇਵਨ ਕਰਦੇ ਕਰਦੇ ਪੰਜਾਬ ਦੇ ਅੰਦਰ ਨਸ਼ਾ ਵੱਧਦਾ ਜਾ ਰਿਹਾ, ਵੱਧਦਾ ਜਾ ਰਿਹਾ। ਐਵੇਂ ਕੋਈ ਕਸਮਾਂ ਖਾ ਗਿਆ, ਕੋਈ ਗੁਟਕਾ ਸਾਹਿਬ ਫੜ ਗਿਆ, ਕੋਈ ਕਿਸੇ ਨੇ ਕਿਹਾ ਮੈਂ ਮਹੀਨੇ ਦੇ ਵਿੱਚ ਖਤਮ ਕਰ ਦਿਆਂਗਾ, ਅੰਮ੍ਰਿਤਸਰ ਗੁਰਦੁਆਰੇ 'ਚ ਭਗਵੰਤ ਮਾਨ ਸਿੰਘ ਅਰਦਾਸ ਕਰਾ ਗਿਆ। ਐਦਾਂ ਨਸ਼ਾ ਨਹੀਂ ਖਤਮ ਹੋਏਗਾ ਮਾਨ ਸਾਹਿਬ, ਪੰਜਾਬ ਦੇ ਨੌਜਵਾਨਾਂ ਨੂੰ ਨੌਕਰੀਆਂ ਦੇਣੀਆਂ ਪੈਣਗੀਆਂ ਤੇ ਕੋਈ ਆਲਟਰਨੇਟਿਵ ਪੰਜਾਬ ਦੇ ਬਾਰੇ ਸੋਚਣਾ ਪਏਗਾ।
ਅੱਜ ਸਕੂਲ ਖਾਲੀ ਹੋਏ ਪਏ ਹੈ, ਹਸਪਤਾਲ ਖਾਲੀ ਹੋਏ ਪਏ ਹੈ, ਪੰਚਾਇਤ ਘਰ ਖਾਲੀ ਹੋਏ ਪਏ ਹੈ, ਪੁਲਿਸ ਦੇ ਥਾਣਿਆਂ ਦੇ ਵਿੱਚ ਬੰਦੇ ਨਹੀਂ ਹੈ। ਹਰ ਥਾਂ ਤੇ ਨੌਕਰੀ ਦੀ ਜ਼ਰੂਰਤ ਹੈ, ਲੇਕਿਨ ਇਸ ਕਰਕੇ ਨੌਕਰੀ ਨਹੀਂ ਮਿਲ ਰਹੀ ਕਿਉਂਕਿ ਖਜ਼ਾਨੇ ਦੇ ਵਿੱਚ ਉਹਨੂੰ ਪੰਜਾਹ ਹਜ਼ਾਰ ਰੁਪਇਆ ਮਹੀਨੇ ਦਾ ਦੇਣ ਦਾ ਇੰਤਜ਼ਾਮ ਨਹੀਂ ਹੈ। ਇਹ ਇੰਤਜ਼ਾਮ ਕਰਨਾ ਪਏਗਾ। ਜਿਹੜਾ ਕਦੇ ਕੇਜਰੀਵਾਲ ਸਾਹਿਬ ਕਹਿੰਦੇ ਸੀ ਮੈਂ ਪੰਜਾਹ ਹਜ਼ਾਰ ਕਰੋੜ ਰੁਪਇਆ ਰੇਤੇ ਚੋਂ ਤੇ ਬਜਟ ਚੋਂ ਲਿਆਂਗਾ ਤੇ ਆ ਸਾਰੇ ਜਿਹੜੇ ਵਾਅਦੇ ਮੈਂ ਪੂਰੇ ਕਰ ਦਿਆਂਗਾ। ਕਿੰਨੇ ਵਾਰੀ ਲੋਕਾਂ ਨੂੰ ਝੂਠ ਬੋਲੋਗੇ? ਮੇਰੀਆਂ ਮਾਵਾਂ ਨੂੰ ਬੇਵਕੂਫ ਬਣਾਇਆ ਕਿ ਹਜ਼ਾਰ ਰੁਪਇਆ ਦੇਾਂਗੇ, ਮੇਰੀਆਂ ਭੈਣਾਂ ਨੂੰ, ਬਜ਼ੁਰਗਾਂ ਨੂੰ ਬੇਵਕੂਫ ਬਣਾਇਆ ਕਿ ਪੱਚੀ ਸੌ ਰੁਪਇਆ ਦੇਾਂਗੇ। ਅੱਜ ਉਹ ਤਾਂ ਕੀ ਦੇਣਾ ਸੀ, ਜਿਹੜੀਆਂ ਪੁਰਾਣੀਆਂ ਸਕੀਮਾਂ ਕਾਂਗਰਸ ਪਾਰਟੀ ਦੇ ਰਾਜ ਵਿੱਚ ਚੱਲਦੀਆਂ ਸੀ ਉਹ ਵੀ ਬੰਦ ਕਰ ਦਿੱਤੀਆਂ ਗਈਆਂ। ਤੇ ਸਭ ਤੋਂ ਵੱਡੀ ਗੱਲ, ਅੱਜ ਪੰਜਾਬ ਦੇ ਵਿੱਚ ਮਗਰਲੇ ਸਾਢੇ ਤਿੰਨ ਸਾਲਾਂ 'ਚ ਇੱਕ ਵੀ ਕਾਰਖਾਨਾ ਨਹੀਂ ਮਿਲਿਆ ਲੱਗਿਆ। ਸਰਕਾਰੀ ਨੌਕਰੀ ਤਾਂ ਮਿਲਣੀ ਕੀ ਹੈ, ਪ੍ਰਾਈਵੇਟ ਨੌਕਰੀ ਨਹੀਂ ਮਿਲ ਰਹੀ ਹੈ, ਪ੍ਰਾਈਵੇਟ ਨੌਕਰੀ ਨਹੀਂ ਮਿਲ ਰਹੀ। ਕਿਉਂ? ਪ੍ਰਾਈਵੇਟ ਜਿਹੜਾ ਬੰਦੇ ਨੇ ਦਸ ਕਰੋੜ ਰੁਪਇਆ ਲਾਉਣਾ ਹੈ, ਉਹ ਡਰ ਰਿਹਾ ਕਿ ਮੈਨੂੰ ਰਾਤ ਨੂੰ ਕੋਈ ਗੋਲੀ ਮਾਰ ਕੇ ਚਲਾ ਨਾ ਜਾਵੇ, ਕੋਈ ਗੈਂਗਸਟਰ ਮੇਰੇ ਤੋਂ ਫਿਰੌਤੀ ਨਾ ਮੰਗ ਲੇ। ਡਰਦੇ ਡਰਦੇ ਸ਼ਹਿਰਾਂ ਦੇ ਲੋਕ, ਵਪਾਰੀ ਇਹਨਾਂ ਗੈਂਗਸਟਰਾਂ ਨੂੰ ਪੈਸੇ ਦੇ ਰਹੇ ਨੇ। ਕੋਈ ਬੰਦਾ ਨਵਾਂ ਕਾਰੋਬਾਰ ਕਰਨ ਲਈ ਪੰਜਾਬ ਦੇ ਵਿੱਚ ਤਿਆਰ ਨਹੀਂ ਹੈ। ਮਹਾਰਾਸ਼ਟਰ ਦਾ, ਯੂਪੀ ਦਾ ਮੁੱਖ ਮੰਤਰੀ ਲੁਧਿਆਣੇ ਆਇਆ, ਮੈਂ ਲੁਧਿਆਣੇ ਦਾ ਐਮਪੀ ਹਾਂ। ਮੱਧ ਪ੍ਰਦੇਸ਼ ਦਾ ਮੁੱਖ ਮੰਤਰੀ ਲੁਧਿਆਣੇ ਆਇਆ ਤੇ ਪੰਦਰਾਂ ਹਜ਼ਾਰ ਕਰੋੜ ਰੁਪਏ ਦੀ ਇਨਵੈਸਟਮੈਂਟ ਲੈ ਗਿਆ ਕਿ ਮੱਧ ਪ੍ਰਦੇਸ਼ ਦੇ ਵਿੱਚ ਕਾਰਖਾਨੇ ਲਾਉਣਗੇ। ਲੇਕਿਨ ਪੰਜਾਬ ਦਾ ਲੁਧਿਆਣੇ ਵਾਲਾ ਬੰਦਾ ਲੁਧਿਆਣੇ 'ਚ ਵਪਾਰ ਕਰਨ ਲਈ ਤਿਆਰ ਨਹੀਂ ਹੈ, ਕਿਉਂਕਿ ਡਰ ਵਪਾਰੀਆਂ ਦੇ ਮਨ ਵਿੱਚ ਬੈਠ ਗਿਆ। ਇਹਦੇ ਨਾਲ ਕੀ ਹੋਏਗਾ? ਪੰਜਾਬ ਦੀ ਆਰਥਿਕ ਸੰਕਟ ਆਏਗਾ ਤੇ ਪੰਜਾਬ ਦੇ ਨੌਜਵਾਨਾਂ ਨੂੰ ਨੌਕਰੀ ਨਹੀਂ ਦੇਗੀ। ਤੇ ਜਦੋਂ ਸਾਰੇ ਜਦੋਂ ਗਰੀਬ ਤੇ ਅਮੀਰ ਦਾ ਅੰਤਰ ਵੱਧ ਜਾਏਗਾ ਤੇ ਫਿਰ ਪੰਜਾਬ ਦੇ ਵਿੱਚ ਸਾਡੀ ਲੜਾਈ ਹੋ ਜਾਏਗੀ, ਲੋਕ ਵੱਢਾ ਟੁੱਕੀ ਚੋਰੀਆਂ ਕਰਨ ਲੱਗ ਪੈਣਗੇ। ਇਹ ਪੰਜਾਬ ਦੇ ਵਾਸਤੇ ਚਿੰਤਾ ਦਾ ਵਿਸ਼ਾ ਹੈ ਮੇਰੇ ਸਤਿਕਾਰਯੋਗ ਭਰਾਓ। ਔਰ ਕੇਂਦਰ ਦੀ ਸਰਕਾਰ, ਗਿਆਰਾਂ ਸਾਲ ਹੋ ਗਏ ਅੱਜ ਬੀਜੇਪੀ ਦੀ ਸਰਕਾਰ ਨੂੰ, ਗਿਆਰਾਂ ਸਾਲ ਪੰਜਾਬ ਦੇ ਵਾਸਤੇ ਦੇਸ਼ ਦੇ ਪ੍ਰਧਾਨ ਮੰਤਰੀ ਨੇ ਇੱਕ ਵੀ ਪ੍ਰੋਜੈਕਟ ਨਹੀਂ ਦਿੱਤਾ। ਦੱਸੋ, ਹੁਸ਼ਿਆਰਪੁਰ ਚੋਂ ਤੁਸੀਂ ਬੀਜੇਪੀ ਦੇ ਕਈ ਕੇਂਦਰੀ ਮੰਤਰੀ ਬਣਾਏ, ਲੇਕਿਨ ਮੈਨੂੰ ਦੱਸੋ ਪੰਜਾਬ ਦੇ ਲੋਕਾਂ ਵਾਸਤੇ ਇੱਕ ਕਾਰਖਾਨਾ ਗਿਆਰਾਂ ਸਾਲ ਹੋ ਗਏ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਨਹੀਂ ਦਿੱਤਾ। ਹੱਥ ਖੜਾ ਕਰਕੇ ਰਹੋ, ਆ ਪੰਜ ਹਜ਼ਾਰ ਬੰਦਾ ਬੈਠਾ ਹੈ ਕਿ ਤੁਹਾਡੇ ਰਿਸ਼ਤੇਦਾਰ ਨੂੰ, ਤੁਹਾਡੇ ਭਾਈ ਨੂੰ, ਭੈਣ ਨੂੰ, ਕਿਸੇ ਨੂੰ ਬੀਜੇਪੀ ਨੇ ਨੌਕਰੀ ਦਿੱਤੀ ਹੋਵੇ। ਦੇਸ਼ ਦਾ ਪ੍ਰਧਾਨ ਮੰਤਰੀ, ਬੀਜੇਪੀ ਦੀ ਸਰਕਾਰ, ਇਸ ਦੇ ਬਾਵਜੂਦ ਸਾਨੂੰ ਕੋਈ ਰੋਜ਼ਗਾਰ ਨਹੀਂ। ਪਿੰਡਾਂ ਦੇ ਵਿੱਚ ਕੈਂਪ ਲਾ ਰਹੀ ਹੈ ਬੀਜੇਪੀ ਕਿ ਅਸੀਂ ਤੁਹਾਨੂੰ ਤਿੰਨ ਸੌ ਰੁਪਇਆ ਦਿੰਨੇ, ਫਿੱਟੇ ਮੂੰਹ ਤੁਹਾਡਾ। ਕਹਿੰਦੇ ਛੇ ਹਜ਼ਾਰ ਰੁਪਇਆ ਕਿਸਾਨ ਨੂੰ ਸਾਲ ਦਾ ਦਿੰਨੇ।
ਬੱਕਰੀ ਹੈ ਨਾ ਬੱਕਰੀ, ਉਹ ਛੇ ਹਜ਼ਾਰ ਰੁਪਏ ਦਾ ਮਹੀਨੇ ਦਾ ਸਮਾਨ ਖਾ ਜਾਂਦੀ ਹੈ। ਤੁਸੀਂ ਪੰਜਾਬ ਦੇ ਕਿਸਾਨ ਨੂੰ ਸਾਲ ਦਾ ਛੇ ਹਜ਼ਾਰ ਰੁਪਇਆ ਕਿਸਾਨ ਨਿਧੀ ਯੋਜਨਾ ਦੇ ਤਹਿਤ ਦੇ ਕੇ ਸਾਡੇ ਤੇ ਅਹਿਸਾਨ ਕਰਨਾ ਚਾਹੁੰਦੇ ਹੋ? ਪੰਜਾਬ ਦਾ ਕਿਸਾਨ ਐਮਐਸਪੀ ਮੰਗ ਰਿਹਾ ਹੈ, ਸਰਕਾਰੀ ਖਰੀਦ ਸਾਨੂੰ ਦਿਓ। ਔਰ ਇਹ ਜਿਹੜੇ ਮਨਸ਼ੇ ਹੈ ਕਿ ਸਰਕਾਰੀ ਖਰੀਦ ਖਤਮ ਹੋ ਜਾਏ, ਤੁਹਾਨੂੰ ਪਤਾ ਹੈ ਅੱਸੀ ਹਜ਼ਾਰ ਕਰੋੜ ਰੁਪਇਆ ਕਣਕ ਤੇ ਝੋਨੇ ਦਾ ਆਏ ਵਾਰੀ ਪੰਜਾਬ ਚ ਆ ਜਾਂਦਾ ਖਰੀਦ ਦਾ। ਅੱਸੀ ਹਜ਼ਾਰ ਕਰੋੜ ਦੇ ਨਾਲ ਸਾਡੇ ਸ਼ਹਿਰਾਂ ਤੇ ਬਾਜ਼ਾਰਾਂ 'ਚ ਤੇ ਪੈਲਸਾਂ 'ਚ ਰੌਣਕਾਂ ਲੱਗਦੀਆਂ। ਜੇ ਕਿਸਾਨ ਪੰਜਾਬ ਦਾ ਮਰ ਗਿਆ, ਪੰਜਾਬ ਦਾ ਹਰ ਵਪਾਰ ਖਤਮ ਹੋ ਜਾਏਗਾ ਅਗਰ ਪੰਜਾਬ ਦਾ ਕਿਸਾਨ ਮਰ ਗਿਆ। ਅੱਜ ਪੰਜਾਬ ਦੇ ਕਿਸਾਨ ਦੇ ਬਹੁਤ ਮਾੜੇ ਹਾਲਾਤ ਹਨ ਮੇਰੇ ਸਤਿਕਾਰਯੋਗ ਭਰਾਓ। ਆਰਥ ਖੇਤੀ ਪ੍ਰਧਾਨ ਸੂਬਾ ਹੈ ਸਾਡਾ, ਇਹਦੇ ਬਾਰੇ ਸਾਨੂੰ ਗੌਰ ਫਰਮਾਉਣੀ ਪਏਗੀ। ਸਾਨੂੰ ਨੌਕਰੀ ਮਿਲਦੀ ਹੁੰਦੀ ਸੀ ਕਾਰੇ ਕਾਰੇ ਆਰਮੀ ਚ ਸਾਡੇ ਮੁੰਡੇ ਫੌਜੀ ਲੱਗਦੇ ਸੀ। ਇੱਕ ਲੱਖ ਨੌਕਰੀਆਂ ਕੇਂਦਰ ਫੌਜ ਦੇ ਵਿੱਚ ਖਾਲੀ ਪਈਆਂ, ਜਿਹਦੇ ਤੇ ਭਰਤੀ ਨਹੀਂ ਕਰ ਰਿਹਾ ਦੇਸ਼ ਦਾ ਪ੍ਰਧਾਨ ਮੰਤਰੀ। ਕਿਉਂ? ਅਗਨੀਵੀਰ ਭਰਤੀ ਕਰ ਰਿਹਾ ਹੈ ਤੇ ਉਹਨਾਂ ਨੂੰ ਦੋ ਤਿੰਨ ਸਾਲ ਕੰਮ ਕਰਕੇ ਰਿਟਾਇਰ ਕਰ ਰਿਹਾ। ਜੇ ਇੱਕ ਲੱਖ ਫੌਜੀ ਭਰਤੀ ਕੀਤਾ ਹੁੰਦਾ ਤਾਂ ਨੌਕਰੀਆਂ ਵੀ ਮਿਲਦੀਆਂ, ਤੇ ਆ ਜਿਹੜਾ ਪਹਿਲਗਾਮ ਅਟੈਕ ਹੋਇਆ ਇਹ ਵੀ ਦੁਸ਼ਮਣ ਕਰਕੇ ਮਾਰ ਕੇ ਭੱਜ ਕੇ ਨਾ ਜਾਂਦਾ। ਮੋਦੀ ਸਾਹਿਬ, ਇਹ ਤੁਹਾਡੀ ਨਲਾਇਕੀ ਕਰਕੇ ਹੋਇਆ। ਜੇ ਤੁਹਾਡੀ ਫੌਜ ਹੁੰਦੀ, ਜੇ ਇੰਟੈਲੀਜੈਂਸ ਹੁੰਦੀ, ਬੰਦੇ ਮਰਾ ਕੇ ਬਾਅਦ ਚ ਕਹਿੰਦੇ ਆ ਵੀ ਅਸੀਂ ਅਟੈਕ ਕਰਤਾ। ਜਦੋਂ ਬੰਦੇ ਹੀ ਮਰ ਗਏ ਫਿਰ ਕਰ ਨਾ ਕਰ, ਸਾਡਾ ਨੁਕਸਾਨ ਤਾਂ ਹੋ ਗਿਆ। ਅਗਨੀਵੀਰ ਅਗਨੀਵੀਰ ਵਿਚਾਰਾ ਮਰ ਜਾਂਦਾ, ਬਥੇਰੇ ਅਗਨੀਵੀਰ ਮਰ ਗਏ, ਲੇਕਿਨ ਕਿਸੇ ਅਗਨੀਵੀਰ ਨੂੰ ਇੱਕ ਰੁਪਇਆ ਨਹੀਂ ਦਿੱਤਾ ਜਾਂਦਾ। ਅਸੀਂ ਸਾਡੇ ਬੱਚਿਆਂ ਨੂੰ ਬਾਰਡਰ ਤੇ ਭੇਜਦੇ ਸੀ, ਉਹ ਇਸ ਬੰਦੇ ਨੇ ਬੰਦ ਕਰਤਾ। ਕੇਵਲ ਤੇ ਕੇਵਲ ਲੋਕਾਂ ਨੂੰ ਬੇਵਕੂਫ ਬਣਾ ਕੇ ਸਰਕਾਰਾਂ ਲੁੱਟੀਆਂ ਜਾ ਰਹੀਆਂ। ਵੋਟ ਚੋਰੀ ਠੀਕ ਆ ਰੰਧਾਵਾ ਸਾਹਿਬ ਨੇ ਵੋਟਾਂ ਕੱਟ ਦਿੱਤੇ ਐ। ਸਾਬੀ ਸਾਹਿਬ, ਇੰਦੂ ਬਾਲਾ ਜੀ, ਆਦੀਆਂ ਸਾਹਿਬ, ਅਰੋੜਾ ਜੀ, ਮਿੱਕੀ ਡੋਗਰਾ ਸਾਹਿਬ ਤੇ ਤੁਸੀਂ ਸਾਰੇ ਵੀ ਆਪਣੀਆਂ ਆਪਣੀਆਂ ਵੋਟਾਂ ਚੈੱਕ ਕਰ ਲਿਆ ਕਰੋ। ਆਉਣ ਵਾਲੇ ਸਮੇਂ 'ਚ ਤੁਹਾਨੂੰ ਪਤਾ ਨਹੀਂ ਲੱਗਣਾ, ਜਿਹੜੇ ਪੱਕੇ ਕਾਂਗਰਸੀ ਹੋਏ ਉਹਨਾਂ ਦੀਆਂ ਵੋਟਾਂ ਛੇ ਮਹੀਨੇ ਪਹਿਲਾਂ ਕੱਟ ਦਿੱਤੀਆਂ ਜਾਣੀਆਂ। ਜੇ ਪੰਜ ਹਜ਼ਾਰ ਪੱਕੇ ਵੋਟਰ ਕੱਟ ਤੇ ਹਲਕੇ ਦੇ, ਜਿੰਨੇ ਮਰਜ਼ੀ ਭੋਗ ਤੇ ਵਿਆਹ ਤੇ ਰੈਲੀਆਂ ਕਰ ਲਿਓ, ਤੁਸੀਂ ਜਿੱਤਣਾ ਨਹੀਂ ਹੈ। ਇਹ ਥੱਲੇ ਚੈੱਕ ਕਰਨਾ ਪਏਗਾ। ਇਸੇ ਕਰਕੇ ਰਾਹੁਲ ਕਹਿ ਰਹੇ, ਰਾਹੁਲ ਗਾਂਧੀ ਜੀ ਕਹਿ ਰਹੇ ਹੈ, ਵੋਟ ਚੋਰੀ ਦਾ ਇਲਜ਼ਾਮ ਲਾਇਆ ਹੈ। ਪੱਚੀ ਸੀਟਾਂ ਦੇ ਫਰਕ ਦੇ ਨਾਲ ਅੱਜ ਦੇਸ਼ ਦੇ ਅੰਦਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਬਣ ਗਿਆ, ਨਹੀਂ ਕਾਂਗਰਸ ਦਾ ਰਾਜ ਆ ਜਾਣਾ ਸੀ। ਤੇ ਪੱਚੀ ਸੀਟਾਂ ਕਿੰਨੀਆਂ ਵੋਟਾਂ ਨਾਲ ਹਰੇ?
ਤੇਤੀ ਹਜ਼ਾਰ ਵੋਟਾਂ ਨਾਲ। ਹਰਿਆਣਾ 'ਚ ਲੜਾਈ ਨਹੀਂ ਸੀ, ਲੜਾਈ ਨਾਲ ਨਹੀਂ ਹਰੇ। ਇਹ ਲੜਾਈ ਦੇ ਬਾਰੇ ਤਾਂ ਮੀਡੀਆ ਨੇ ਕੰਮ ਚਲਾਇਆ ਹੈ। ਹਰਿਆਣਾ ਦੇ ਵਿੱਚ ਅੱਠ ਸੀਟਾਂ ਨਾਲ ਸਾਡੀ ਸਰਕਾਰ ਚਲੀ ਗਈ ਤੇ ਬਾਈ ਹਜ਼ਾਰ ਵੋਟਾਂ ਦਾ ਅੱਠ ਸੀਟਾਂ ਤੇ ਫਰਕ ਸੀਗਾ ਡੋਗਰਾ ਸਾਹਿਬ, ਬਾਈ ਹਜ਼ਾਰ। ਜੇ ਬਾਈ ਹਜ਼ਾਰ ਸਾਨੂੰ ਵੋਟ ਪੈ ਜਾਂਦੀ ਤਾਂ ਅਸੀਂ ਹਰਿਆਣਾ 'ਚ ਸਰਕਾਰ ਬਣਾ ਲੈਂਦੇ। ਉਹਨਾਂ ਨੇ ਐ ਮਾਰਕ ਕਰਕੇ ਆ ਚੀਮਾ ਏਰੀਆ ਪੰਜ ਸੌ ਹਜ਼ਾਰ ਵੋਟਾਂ ਕਰ ਦਿਓ, ਜਿੱਥੇ ਛੋਟੇ ਮਾਰਜਨ ਸੀਗੇ ਉੱਥੇ ਉਹਨਾਂ ਨੇ ਵੋਟਾਂ ਲਾਤੀਆਂ। ਇਸ ਕਰਕੇ ਵੋਟ ਚੋਰੀ ਬਾਰੇ ਰਾਹੁਲ ਗਾਂਧੀ ਅੱਜ ਬਿਹਾਰ 'ਚ ਫਿਰ ਰਿਹਾ ਹੈ। ਸੱਠ ਲੱਖ ਵੋਟ ਬਿਹਾਰ 'ਚ ਕੱਟ ਦਿੱਤੀ ਗਈ ਹੈ ਹੁਣ ਤੱਕ, ਜਿਹੜੇ ਲੋਕ ਕਾਂਗਰਸ ਨੂੰ ਵੋਟਾਂ ਪਾਉਂਦੇ ਆ, ਲੇਕਿਨ ਕੋਈ ਸੁਣਵਾਈ ਨਹੀਂ। ਪੰਦਰਾਂ ਦਿਨ ਪਾਰਲੀਮੈਂਟ ਚੱਲਿਆ, ਗਿਆਰਾਂ ਦਿਨ ਅਸੀਂ ਖੜੇ ਰਹੇ, ਲੇਕਿਨ ਉਸ ਮੁੱਦੇ ਤੇ ਕੋਈ ਬਹਿਸ ਨਹੀਂ। ਅੱਜ ਦੇਸ਼ ਦੇ ਹਾਲਾਤ ਬੜੇ ਮਾੜੇ ਹੈ। ਟਰੰਪ ਨੇ ਟੈਰਿਫ ਲਾਤਾ, ਜਿਆਦੇ ਭਾੜਾ, ਔਰ ਉਹਦੇ ਨਾਲ ਸਾਡੇ ਦੇਸ਼ ਦਾ ਵਪਾਰ ਮਰਦਾ ਜਾ ਰਿਹਾ ਹੈ। ਸੋ ਮੇਰੇ ਸਤਿਕਾਰਯੋਗ ਭਰਾਓ, ਅੱਜ ਇਹਨਾਂ ਦੋਵਾਂ ਸਰਕਾਰਾਂ ਨੇ, ਕਾਂਗਰਸ ਪਾਰਟੀ ਹੁੰਦੀ ਸੀ, ਕਾਂਗਰਸ ਪਾਰਟੀ ਨੇ ਸੱਠ ਸਾਲ ਇਸ ਦੇਸ਼ ਤੇ ਰਾਜ ਕੀਤਾ। ਆ ਡਾਕਟਰ ਮਨਮੋਹਨ ਸਿੰਘ ਦੀ ਸਰਕਾਰ ਸੀ ਗਿਆਰਾਂ ਸਾਲ ਪਹਿਲਾਂ। ਸੱਠ ਸਾਲਾਂ 'ਚ ਅਸੀਂ ਗੈਸ ਦੇ ਸਿਲੰਡਰ ਦਾ ਭਾਅ ਸਾਢੇ ਤਿੰਨ ਸੌ ਤੋਂ ਵਧਣ ਨਹੀਂ ਦਿੱਤਾ। ਹਰ ਸਾਲ ਕਦੇ ਦੋ ਰੁਪਏ ਵਾਧੇ ਸੀ, ਕਦੇ ਇੱਕ ਰੁਪਿਆ ਵਾਧਾ ਸੀ। ਅੱਜ ਮੋਦੀ ਆਇਆ, ਬਾਰਾਂ ਸੌ ਰੁਪਏ ਭਾਅ ਹੋ ਗਿਆ। ਜੇ ਕਾਂਗਰਸ ਨੇ ਸੱਠ ਸਾਲ ਰਾਜ ਕੀਤਾ ਤੇ ਕਾਂਗਰਸ ਨੇ ਪੈਟਰੋਲ ਦਾ ਭਾਅ ਬਿਆਲੀ ਰੁਪਏ ਤੋਂ ਵਧਣ ਨਹੀਂ ਦਿੱਤਾ ਸੀ ਅੱਜ ਤੋਂ ਗਿਆਰਾਂ ਸਾਲ ਪਹਿਲਾਂ। ਇਹਨਾਂ ਨੇ ਸੌ ਟਪਾਤਾ। ਕਾਂਗਰਸ ਦਾ ਰਾਜ ਸੀ, ਚਾਰ ਸੌ ਰੁਪਏ ਦਾ ਡੀਏਪੀ ਦਾ ਗੱਟਾ ਮਿਲਦਾ ਸੀ ਅੱਜ ਤੋਂ ਗਿਆਰਾਂ ਸਾਲ ਪਹਿਲਾਂ। ਅਸੀਂ ਸੱਠ ਸਾਲ ਰਾਜ ਕੀਤਾ, ਸਾਨੂੰ ਰਾਜ ਕਰਨਾ ਆਉਂਦਾ ਸੀ, ਸਾਨੂੰ ਪਤਾ ਸੀ ਕਿਹੜੀਆਂ ਚੀਜ਼ਾਂ ਸਸਤੀਆਂ ਰੱਖਣੀਆਂ, ਤੇ ਅੱਜ ਸੋਲਾਂ ਸੌ ਰੁਪਏ ਦਾ ਡੀਏਪੀ ਦਾ ਗੱਟਾ ਹੋ ਗਿਆ। ਅੱਜ ਤੇਲ, ਦਾਲਾਂ, ਖੰਡ, ਅੱਜ ਲੋਕਾਂ ਦਾ ਵਿੱਚ ਗਰੀਬ ਤੇ ਅਮੀਰ ਦੇ ਵਿੱਚ ਅੰਤਰ ਹੋ ਗਿਆ। ਅੱਜ ਕੇਵਲ ਅਡਾਨੀ ਤੇ ਅੰਬਾਨੀ ਕੋਲੇ ਦੇਸ਼ ਦੇ ਅੱਸੀ ਪਰਸੈਂਟ ਆਬਾਦੀ ਤੇ ਲੋਕਾਂ ਦੀ ਜਾਇਦਾਦ ਹੈ। ਇਹ ਕਿਹਨੇ ਜਾਇਦਾਦ ਬਣਵਾਈ? ਇਹ ਆਦਰਨੀय ਦੇਸ਼ ਦੇ ਪ੍ਰਧਾਨ ਮੰਤਰੀ ਨੇ ਉਹਨਾਂ ਨੂੰ ਅਮੀਰ ਕਰਤਾ। ਜੇ ਅਮੀਰ ਤੇ ਗਰੀਬ ਚ ਪਾੜਾ ਵੱਧ ਗਿਆ ਤਾਂ ਦੇਸ਼ ਦੇ ਵਿੱਚ ਸਿਵਲ ਵਾਰ ਲੱਗ ਜਾਏਗੀ। ਗਰੀਬ ਭੁੱਖਾ ਮਰਦਾ ਅਮੀਰ ਦੇ ਘਰ ਟੱਪ ਜਾਏਗਾ, ਕਤਲ ਕਰੇਗਾ ਆਪਣੇ ਬੱਚਿਆਂ ਦਾ ਢਿੱਡ ਪਾਲਣ ਵਾਸਤੇ। ਕੀ ਕਰੇਗਾ ਗਰੀਬ? ਅਗਰ ਅਮੀਰ ਅੱਠ ਸਬਜ਼ੀਆਂ ਨਾਲ ਰੋਟੀ ਖਾਏਗਾ ਤੇ ਗਰੀਬ ਦੇ ਘਰ ਆਟਾ ਵੀ ਨਹੀਂ ਹੋਏਗਾ। ਉਹਨੇ ਮੱਲੋ ਮੱਲੀ ਤੁਹਾਡੇ ਘਰੇ ਆ ਜਾਣਾ ਤੇ ਤੁਹਾਡੇ ਨਾਲ ਵੱਢਾ ਟੁੱਕੀ ਕਰਕੇ ਆਪਦਾ ਹਿੱਸਾ ਮੰਗਣਾ। ਕਿੱਥੇ ਜਾਏਗਾ ਗਰੀਬ? ਇਹ ਗਰੀਬ ਗਰੀਬ ਤੇ ਅਮੀਰ ਦਾ ਜਿਹੜਾ ਪਾੜਾ ਹੈ, ਇਸ ਅੰਤਰ ਨੂੰ ਸਰਕਾਰਾਂ ਨੂੰ ਕਢਾਉਣਾ ਘਟਾਉਣਾ ਚਾਹੀਦਾ। ਜੇ ਅੰਤਰ ਘਟੇਗਾ ਤਾਂ ਲੋਕ ਲੱਗੇ ਰਹਿਣਗੇ। ਨਰੇਗਾ ਕੌਣ ਲੈ ਕੇ ਆਇਆ ਪਿੰਡਾਂ 'ਚ? ਕਾਂਗਰਸ ਪਾਰਟੀ ਨੇ ਮਨਰੇਗਾ ਲੈ ਕੇ ਆਈ ਤਾਂ ਜੋ ਗਰੀਬ ਦਾ ਚੁੱਲ੍ਹਾ ਚੱਲਦਾ ਰਹੇ, ਉਹਨੂੰ ਰੋਜ਼ਗਾਰ ਮਿਲਦਾ ਰਹੇ। ਅੱਜ ਨਰੇਗਾ ਦਾ ਕੰਮ ਬੰਦ ਪਿਆ ਔਰ ਇਸ ਤਰ੍ਹਾਂ ਨਹੀਂ ਚੱਲੇਗਾ। ਆਦਰਨੀਆ ਅਕੀਨਾ ਸੀ ਡਿਪਟੀ ਮੁੱਖ ਮੰਤਰੀ ਇਹਨਾਂ ਦਾ, ਜਿਹੜਾ ਹਾਰ ਕੇ ਆਇਆ ਆਮ ਆਦਮੀ ਪਾਰਟੀ ਦਾ ਦਿੱਲੀੋਂ, ਸਿਸੋਡੀਆ। ਉਹ ਭਾਈ, ਇਹ ਪੰਜਾਬ ਦੇ ਲੋਕ ਹੈ। ਆਮ ਆਦਮੀ ਪਾਰਟੀ ਦਾ ਸਿਸੋਡੀਏ ਨੇ ਬਿਆਨ ਦਿੱਤਾ, ਕਹਤਾ ਉਹ ਵੀਡੀਓ ਜ਼ਿਲ੍ਹੇ ਪ੍ਰਧਾਨ ਦੋ ਬੈਠੇ ਹੋ, ਸਾਰੇ ਬਲਾਕਾਂ ਦੇ ਵਿੱਚ ਸਿਸੋਡੀਏ ਦੀ ਵੀਡੀਓ ਚਲਾਓ। ਕਾਂਗਰਸ ਪਾਰਟੀ ਆਉਣ ਵਾਲੇ ਦਿਨਾਂ 'ਚ ਪ੍ਰੋਗਰਾਮ ਉਲੀਕੇਗੀ। ਜਿਹੜਾ ਸਿਸੋਡੀਆ ਕੇਜਰੀਵਾਲ ਸਾਹਿਬ ਤੋਂ ਥੱਲੇ ਸੀਗਾ, ਉਹਨੇ ਅੱਜ ਤੋਂ ਛੇ ਦਿਨ ਪਹਿਲਾਂ ਪੰਜਾਬ ਦੇ ਲੋਕਾਂ ਨੂੰ ਸੰਬੋਧਨ ਕਰਦਿਆਂ ਮੋਹਾਲੀ ਦੇ ਇੱਕ ਕਾਲਜ ਕਿਹਾ, ਉਹ ਵੀਡੀਓ ਹੈ, ਕਹਿੰਦਾ ਚਾਮ ਦਾਮ ਚਾਮ ਦਾਮ ਡੰਡ ਭੇਦ, ਝੂਠ ਸੱਚ, ਤੇ ਨਾਲ ਕਿਹਾ ਮਾਰ ਪੀਟ। ਕਹਿੰਦਾ ਜੋ ਕਰਨਾ ਪਿਆ ਅਸੀਂ ਕਰਾਂਗੇ, ਲੇਕਿਨ ਦੋ ਹਜ਼ਾਰ ਸਤਾਈ ਜਿੱਤਾਂਗੇ। ਇਹ ਉਹਦੇ ਸ਼ਬਦ ਹੈ, ਚਾਮ ਧਾਮ ਡੰਡ ਭੇਦ, ਝੂਠ ਸੱਚ ਮਾਰ ਪੀਟ। ਸਾਨੂੰ ਚਾਰ ਚਾਰ ਇਲੈਕਸ਼ਨ ਹੋ ਗਏ ਲੜਦਿਆਂ ਨੂੰ, ਪੰਜ ਪੰਜ, ਮੈਂ ਛੇ ਇਲੈਕਸ਼ਨ ਲੜਦੇ ਆ। ਬਾਜਵਾ ਸਾਹਿਬ ਸੱਤ ਅੱਠ ਲੜਦੇ ਹੋਣੇ, ਰੰਧਾਵਾ ਸਾਹਿਬ ਛੇ ਸੱਤ ਅੱਠ ਇਲੈਕਸ਼ਨ ਲੜਦੇ, ਲੇਕਿਨ ਅਸੀਂ ਇਹ ਸ਼ਬਦ ਨਹੀਂ ਕਿਹਾ ਕਿਉਂਕਿ ਅਸੀਂ ਕਾਂਗਰਸ, ਅਸੀਂ ਇਸ ਪੰਜਾਬ ਨੂੰ ਪਿਆਰ ਕਰਦੇ ਹਾਂ। ਚਾਮ ਦਾਮ ਡੰਡ ਭੇਦ ਦਾ ਕੀ ਮਤਲਬ ਹੋਇਆ ਬਈ? ਇੱਥੇ ਅਹਿਮਦ ਸ਼ਾਹ ਅਬਦਾਲੀ ਆਇਆ, ਉਹਦੀਆਂ ਨਾਸਾਂ ਵਿੱਚ ਦੀ ਵੀ ਪੰਜਾਬੀਆਂ ਨੇ ਧੂਆਂ ਕਰਤਾ। ਸਿਸੋਡੀਆ ਸਾਹਿਬ, ਇੱਥੇ ਚਾਮ ਦਾਮ ਡੰਡ ਭੇਦ ਨਹੀਂ ਚੱਲਣਾ। ਇਹ ਪਿਛਲੀ ਵਾਰੀ ਜਿਹੜਾ ਰਾਜ ਬਣਿਆ ਤੇਰਾ, ਉਹ ਹੱਥ ਜੋੜ ਕੇ ਤੇ ਭੋਲੀਆਂ ਸ਼ਕਲਾਂ ਤੇ ਪੰਜਾਬ ਨੂੰ ਬਦਲਣ ਦਾ ਨਾਰਾ ਦੇ ਕੇ ਬਣਿਆ। ਚਾਮ ਦਾਮ ਡੰਡ ਭੇਦ ਨਾਲ ਪੰਜਾਬੀ ਪਿਆਰ ਨਾਲ ਤਾਂ ਭਾਵੇਂ ਮਾਰ ਲੈ, ਲੇਕਿਨ ਜਿਹੜਾ ਇਸ ਤਰ੍ਹਾਂ ਆਇਆ ਉਹਦੀ ਧੌਣ ਤੇ ਗੋਡਾ ਸਭ ਤੋਂ ਪਹਿਲਾਂ ਰੱਖਦੇ ਆ। ਜੇ ਅੱਜ ਲਾਲ ਕਿਲੇ ਤੇ ਦੇਸ਼ ਦਾ ਪ੍ਰਧਾਨ ਮੰਤਰੀ ਝੰਡਾ ਲਹਿਰਾਉਂਦਾ ਨਾ, ਉਹਦੇ ਵਿੱਚ ਪੰਜਾਬ ਦੇ ਲੋਕਾਂ ਦਾ ਸਭ ਤੋਂ ਵੱਧ ਖੂਨ ਡੁੱਲਿਆ। ਪੰਜਾਬ ਅਣਖੀ ਔਰ ਗੈਰਤ ਕੌਮ ਹੈ। ਸੋ ਮੇਰਾ ਕਹਿਣ ਤੋਂ ਭਾਵ ਹੈ, ਇਹ ਝਾੜੂ ਵਾਲਿਆਂ ਦੀ ਸਰਕਾਰ ਨੂੰ ਆਪਾਂ ਚੱਲਦੇ ਕਰਨਾ। ਇਸ ਤੋਂ ਮਾੜੀ ਸਰਕਾਰ ਹੋ ਨਹੀਂ ਸਕਦੀ, ਇਸ ਤੋਂ ਮਾੜੇ ਮੁੱਖ ਮੰਤਰੀ ਹੋ ਨਹੀਂ ਸਕਦੇ। ਇਹਨਾਂ ਨੇ ਪੰਜਾਬ ਦਾ ਬੇੜਾ ਗਰਕ ਕਰਤਾ। ਕਿਸੇ ਤਰ੍ਹਾਂ ਦਾ ਕੋਈ ਕਾਨੂੰਨ ਅੱਜ ਪੰਜਾਬ 'ਚ ਨਹੀਂ ਹੈ। ਮਸ਼ਹੂਰੀਆਂ ਤੇ ਮਸ਼ਕਰੀਆਂ ਦੀ ਸਰਕਾਰ ਹੈ। ਮੁੱਖ ਮੰਤਰੀ ਸਾਹਿਬ ਕੇਵਲ ਮਸ਼ਕਰੀਆਂ ਕਰਦਾ ਹੈ ਤੇ ਕਿੱਕਲੀਆਂ ਸੁਣਾਉਂਦਾ ਹੈ। ਪੰਜਾਬ ਦੇ ਲੋਕਾਂ ਦੇ ਵਾਸਤੇ ਕੋਈ ਉਹਦੇ ਕੋਲੇ ਰਾਸਤਾ ਤੇ ਰੋਡ ਮੈਪ ਨਹੀਂ ਹੈ। ਮੇਰੇ ਸਤਿਕਾਰਯੋਗ ਭਰਾਓ, ਅੱਜ ਤੁਹਾਨੂੰ ਇਹੋ ਜਿਹੀ ਸਰਕਾਰ ਦੀ ਲੋੜ ਹੈ।
ਅੱਜ ਤੁਹਾਨੂੰ ਇਹੋ ਜਿਹੀ ਸਰਕਾਰ ਦੀ ਲੋੜ ਹੈ ਜਿਹੜੀ ਪੰਜਾਬ ਨੂੰ ਤਰੱਕੀ ਦੀਆਂ ਲੀਹਾਂ ਤੇ ਲੈ ਕੇ ਜਾਏ। ਇਹਦੇ ਪਿੱਛੇ ਕੰਡਿਆਂ ਦਾ ਤਾਜ ਹੈ। ਜਿਹੜਾ ਮੁੱਖ ਮੰਤਰੀ ਬਣੇਗਾ, ਜਿਹੜਾ ਸਰਕਾਰ ਬਣੇਗੀ, ਜਿਹੜੀ ਨਹੀਂ ਕਾਂਗਰਸ ਦੀ ਬਣੇਗੀ। ਇੱਕ ਇਹ ਵੀ ਮੈਂ ਕਹਿਣਾ ਚਾਹੁੰਦਾ, ਕਈ ਸਾਡੇ ਵਾਲਾ ਕੋਈ ਬੰਦਾ ਕਹਿੰਦਾ ਯਾਰ ਪਤਾ ਨਹੀਂ ਕਿਹੜੀ ਆਊਗੀ। ਜਿਹੜਾ ਕਾਂਗਰਸੀ ਕਹਿੰਦਾ ਕਿਹੜੀ ਆਊਗੀ, ਉਹ ਬੀਜੇਪੀ ਨਾਲ ਤੇ ਅਕਾਲੀਆਂ ਨਾਲ ਰਲਿਆ ਹੋਇਆ। ਕਾਂਗਰਸੀ ਤਾਂ ਕਹਿੰਦਾ ਸਾਡੀ ਆਊਗੀ। ਤੇਰਾਂ ਚੋਂ ਸੱਤ ਸੀਟਾਂ ਜਿੱਤੇ ਹੈ, ਤੇਰਾਂ ਚੋਂ ਸੱਤ ਸੀਟਾਂ ਜਿੱਤੇ ਹੈ ਤੇ ਅਗਲੀ ਵਾਰੀ ਬਾਬਾ ਸੁੱਖ ਰੱਖੇ, ਆਮ ਆਦਮੀ ਪਾਰਟੀ ਦਾ ਬਾਨਵੇਂ ਵਾਲਾ ਰਿਕਾਰਡ ਕਾਂਗਰਸ ਪਾਰਟੀ ਨੇ ਤੋੜਨਾ ਪੰਜਾਬ ਦੇ ਅੰਦਰ ਕਿ ਅਸੀਂ ਇੰਨੀਆਂ ਸੀਟਾਂ ਜਿੱਤਣੀਆਂ। ਔਰ ਜਿਹੜੇ ਕਹਿੰਦੇ ਇਹੋ ਜਿਹੀਆਂ ਗੱਲਾਂ।